ਅਸੀਂ ਰਿਸਪੈਕਟਡ ਲੋਕ ਹਾਂ, ਸਾਨੂੰ ਤਾਂ ਕੋਈ ਬੁਲਾਊਗਾ ਅਸੀਂ ਤਾਂ ਜਾਵਾਂਗੇ। ਇਹ ਗੱਲਾਂ ਕੀਤੀਆਂ ਸੀ, ਤੁਸੀਂ ਵੀ ਉਹ ਅ, ਸੁਣਿਆ ਹੋਣਾ ਮੂਵੀ ਦੇ ਵਿੱਚ। ਪਰ ਜਿਹੜੇ ਉਹ ਲੋਕ ਨੇ ਬਾਈ ਜੀ, ਤੁਸੀਂ ਇਹ ਦੇਖੋ, ਲੋਕਾਂ ਨੂੰ ਦੁਰ ਫਿੱਟੇ ਮੂੰਹ ਇਹੋ ਜਿਹੇ ਬੰਦਿਆਂ ਦੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਲਈ ਕੋਈ ਕੰਮ ਨਹੀਂ ਕੀਤਾ। ਤੁਸੀਂ ਇਹ ਦੇਖੋ ਵੀ ਬਲਾਕ ਪ੍ਰਧਾਨ ਦਾ ਪਤੀ ਘਰੇ ਸੁੱਤਾ ਪਿਆ, ਇਲੈਕਸ਼ਨ ਚੱਲ ਰਹੀ ਹੋਵੇ ਤੇ ਉਹ ਕਹਿੰਦਾ ਜੀ ਦੇਖੋ ਜੀ, ਅ, ਖਹਿਰਾ ਸਾਹਿਬ ਤਾਂ ਜਿੱਤਦੇ ਨਹੀਂ, ਅ, ਜਿੱਤੂ ਤਾਂ ਸਿਮਰਨਜੀਤ ਮਾਨ। VOTING ਦੇ ਵਿੱਚ ਨਗਰ ਪੰਨਵਾਂ ਦੇ ਵਿੱਚੋਂ ਅਸੀਂ ਤਿਹੱਤਰ ਵੋਟਾਂ ਦੇ ਫਰਕ ਦੇ ਨਾਲ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਜਿਤਾਇਆ। ਆਮ ਆਦਮੀ ਪਾਰਟੀ ਨੂੰ ਤਿੰਨ ਸੌ ਇਕੱਤੀ ਪਈਆਂ ਨੇ ਤੇ ਸਾਨੂੰ ਪਈਆਂ ਨੇ ਚਾਰ ਸੌ ਤਿੰਨ ਵੋਟਾਂ। ਵੀ ਜਿਹੜੇ ਲੋਕ ਆਪਦਾ ਪਿੰਡ ਦਾ ਵਾਰਡ ਨਹੀਂ ਜਿਤਾ ਸਕੇ, ਜਿਹੜੇ ਲੋਕ ਆਪਦਾ ਬੂਥ ਨਹੀਂ ਜਿਤਾ ਸਕੇ ਪ੍ਰਧਾਨਗੀ ਦਾ ਅਹੁਦਾ ਲੈ ਕੇ ਵੀ, ਤਾਂ ਉਹ ਲੋਕਾਂ ਤੁਸੀਂ ਕੀ ਸਮਝੋਗੇ ਵੀ ਉਹ ਬੈ- ਕੁਰਸੀ ਤੇ ਬੈਠਣ ਦੇ ਕਾਬਿਲ ਨੇ?
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਸੱਤ ਐਮਪੀ ਬਣਾ ਦਿੱਤੇ ਹਨ, ਜਿਨ ਕਿ ਕਾਂਗਰਸ ਪਾਰਟੀ ਦੇ ਸੱਤ ਮੈਂਬਰ ਪਾਰਲੀਮੈਂਟ ਬਣ ਚੁੱਕੇ ਹਨ। ਪਰ ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ, ਜਿੱਥੋਂ ਵੱਡੇ ਦਿੱਗਜ, ਵੱਡੇ ਲੀਡਰ ਸੁਖਪਾਲ ਸਿੰਘ ਖਹਿਰਾ ਮੈਦਾਨ 'ਚ ਸਨ ਅਤੇ ਉਹ ਸੀਟ ਗਵਾਉਣੀ ਪਈ ਕਾਂਗਰਸ ਪਾਰਟੀ ਨੂੰ। ਉਹ ਸੀਟ ਜਿੱਤੀ ਆ ਆਮ ਆਦਮੀ ਪਾਰਟੀ ਨੇ, ਉਹ ਵੀ ਵੱਡੀ ਲੀਡ ਨਾਲ। ਗੁਰਮੀਤ ਸਿੰਘ ਮੀਤ ਹੇਅਰ ਜਿੱਤੇ ਨੇ ਉੱਥੋਂ, ਦੂਜੇ ਨੰਬਰ ਤੇ ਸੁਖਪਾਲ ਸਿੰਘ ਖਹਿਰਾ ਰਹੇ ਨੇ। ਸੋ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਤੇ ਪਹਿਲਾਂ ਵੱਡੇ ਦਾਅਵੇ ਵੀ ਕਰ ਰਹੇ ਸੀ ਕਿ ਸੁਖਪਾਲ ਸਿੰਘ ਖਹਿਰਾ ਦੋ ਲੱਖ ਵੋਟ ਦੇ ਫਰਕ ਨਾਲ ਜਿੱਤਣਗੇ। ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ ਸਾਬਕਾ ਚੇਅਰਮੈਨ ਬਰਿੰਦਰ ਪੰਨਵਾ ਸਾਡੇ ਨਾਲ ਮੌਜੂਦ ਨੇ, ਜੋ ਦਾਅਵਾ ਕਰਦੇ ਸੀ ਕਿ ਕਾਂਗਰਸ ਪਾਰਟੀ ਦੋ ਲੱਖ ਵੋਟਾਂ ਨਾਲ ਜਿੱਤੇਗੀ। ਪੰਨਵਾ ਸਾਹਿਬ, ਤੁਹਾਡਾ ਵੱਡਾ ਦਾਅਵਾ ਸੀ ਕਿ ਦੋ ਲੱਖ ਵੋਟਾਂ ਨਾਲ ਸੁਖਪਾਲ ਸਿੰਘ ਖਹਿਰਾ ਜਿੱਤਣਗੇ, ਪਰ ਪੌਣੇ ਦੋ ਲੱਖ ਵੋਟਾਂ ਨਾਲ ਹਾਰ ਚੁੱਕੇ ਨੇ ਜੀ। ਕਿਵੇਂ ਦੇਖਦੇ ਹੋ, ਕੀ ਖ- ਖਾਮੀਆਂ ਰਹੀਆਂ ਨੇ ਇਹ 'ਚ?
ਦੇਖੋ ਜੀ, ਗੱਲ ਇਹ ਹੈ ਕਿ ਸ- ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਬਹੁਤ ਵੱਡੇ ਲੀਡਰ ਨੇ, ਇਹ 'ਚ ਕੋਈ ਦੋ ਰਾਇ ਨਹੀਂ, ਕਿਉਂਕਿ ਹਿੰਦੁਸਤਾਨ ਲੈਵਲ ਦੇ ਲੀਡਰ ਨੇ। ਪਰ ਮੈਂ ਹੈਰਾਨ ਆ ਵੀ ਜਿਹੜੇ ਆਪਣੇ ਸੰਗਰੂਰ ਦੇ ਉਹ ਲੋਕ ਨੇ, ਉਹਨਾਂ ਨੂੰ ਸ਼ਾਇਦ ਜਾਂ ਤਾਂ ਖਹਿਰਾ ਸਾਹਿਬ ਦੀ ਪਛਾਣ ਨਹੀਂ ਆਈ ਵੀ ਅ, ਖਹਿਰਾ ਸਾਹਿਬ ਕਿਹੋ ਜਿਹੇ ਲੀਡਰ ਨੇ, ਕਿਉਂਕਿ ਖਹਿਰਾ ਸਾਹਿਬ ਨੇ ਹਰ ਇੱਕ ਮੁੱਦੇ ਨੂੰ ਬਾਖੂਬੀ, ਜੋ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਘਾਟ ਹੈ ਜਾਂ ਕਿਸੇ ਨਾਲ ਧੱਕੇਸ਼ਾਹੀ ਹੁੰਦੀ ਹੈ, ਕਿਸੇ ਵਪਾਰੀ ਨਾਲ ਹੁੰਦੀ ਹੈ, ਕਿਸੇ ਕਿਸਾਨ ਨਾਲ ਹੁੰਦੀ ਹੈ, ਕਿਸੇ ਸਾਡੇ ਮਜ਼ਦੂਰ ਵੀਰਾਂ ਨਾਲ ਹੁੰਦੀ ਹੈ, ਤਾਂ ਹਰ ਮੁੱਦੇ ਨੂੰ ਬਾਖੂਬੀ ਉਠਾਉਣਾ ਸੀ। ਪਰ ਮੈਂ ਇਹ ਸ- ਦਾਅਵੇ ਨਾਲ ਕਹਿ ਸਕਦਾ ਕਿ ਜੇਕਰ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ ਲੋਕ ਸਭਾ ਜਾਂਦੇ ਨਾ ਸੰਗਰੂਰ ਤੋਂ, ਤੁਸੀਂ ਇਹ ਦੇਖਦੇ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜੇਕਰ ਮੋਦੀ ਸਰਕਾਰ ਉੱਪਰ ਬਣ ਰਹੀ ਹੈ ਤਾਂ ਉਹਨਾਂ ਨੂੰ ਚੀਕਾਂ ਮਾਰਨ ਲਾ ਦਿੰਦੇ, ਖਹਿਰਾ ਸਾਹਿਬ ਉਹ ਲੀਡਰ ਨੇ। ਪਰ ਠੀਕ ਹੈ, ਉਹ ਲੋਕਾਂ ਦਾ ਫਤਵਾ ਹੈ, ਸਿਰ ਮੱਥੇ ਅਸੀਂ ਪ੍ਰਵਾਨ ਕਰਦੇ ਹਾਂ। ਕੋਈ ਅ, ਉਹਨਾਂ ਨੂੰ ਲੱਗਿਆ ਹੋਣਾ ਚਲੋ ਅ, ਵੋਟਾਂ ਘੱਟ ਪੈ ਗਈਆਂ, ਕੋਈ ਦਿੱਕਤ ਨਹੀਂ।
ਅਗਲੀ ਵਾਰੀ ਫੇਰ ਸੀ। ਖਹਿਰਾ ਸਾਹਿਬ ਬਹੁਤ ਵਧੀਆ, ਅਸੀਂ ਅੱਜ ਵੀ ਕਹਿ ਰਹੇ ਹਾਂ, ਖਹਿਰਾ ਸਾਹਿਬ ਵਰਗਾ ਲੀਡਰ ਬਣਨਾ ਬਹੁਤ ਮੁਸ਼ਕਿਲ ਹੈ। ਖਹਿਰਾ ਸਾਹਿਬ ਨੇਕ ਦਿਲ ਅਤੇ ਹਰ ਇੱਕ ਦੁੱਖ ਦੇ ਸੁੱਖ ਵਿੱਚ ਖੜਨ ਵਾਲੇ ਲੀਡਰ ਨੇ। ਅਸੀਂ ਤਾਂ ਉਹਨਾਂ ਦਾ ਹਮੇਸ਼ਾ ਧੰਨਵਾਦ ਕਰਦੇ ਹਾਂ।
ਬਿਲਕੁਲ, ਕਮੀਆਂ ਕੀ ਰਹੀਆਂ ਨੇ, ਤੁਹਾਨੂੰ ਲੱਗਦਾ ਕੀ ਹੈ? ਇੱਕ ਆਪਾਂ ਨੂੰ ਰੀਜ਼ਨ ਲੱਗਦਾ ਹੁੰਦਾ ਵੀ ਇੱਥੇ ਆਪਣੀ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਘਾਟ ਰਹੀ ਹੈ, ਇੱਥੇ ਜਿਹੜੀ ਆਪਣੀ ਲੀਡਰਸ਼ਿਪ ਜਾਂ ਜਿਹੜੇ ਗਰਾਊਂਡ ਤੋਂ ਆਪਣੇ ਲੀਡਰ ਸੀ ਉਹ ਕਮਜ਼ੋਰ ਰਹੇ ਨੇ, ਉਹ ਕਿੱਥੇ ਲੱਗੀ ਤੁਹਾਨੂੰ?
ਦੇਖੋ, ਜਿਹੜੀ ਘਾਟ ਅਸੀਂ ਹੁਣ ਮਹਿਸੂਸ ਕਰਦੇ ਹਾਂ, ਕਿਉਂਕਿ ਇੱਕ ਸਾਡਾ ਜਿਹੜਾ ਦਿੜਬਾ ਹਲਕਾ ਉਹ ਬਿਲਕੁਲ ਖਾਲੀ ਪਿਆ। ਉਸ ਤੋਂ ਉਪਰੰਤ ਤੁਸੀਂ ਚਲੇ ਜਾਓ ਧੂਰੀ ਹਲਕਾ, ਉਹ ਬਿਲਕੁਲ ਖਾਲੀ ਹੈ, ਕਿਉਂਕਿ ਦਲਵੀਰ ਗੋਲਡੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਕਾ ਐਮਐਲਏ ਸੀ, ਉਹ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਉਸ ਤੋਂ ਬਾਅਦ ਆਪਾਂ ਦੇਖੀਏ ਭਦੌੜ ਦੀ ਗੱਲ ਕਰੀਏ ਤਾਂ ਭਦੌੜ ਵੀ ਖਾਲੀ ਪਿਆ ਹੈ। ਤੇ ਇਸ ਤਰ੍ਹਾਂ ਕਈ ਸਾਡੇ ਜਿਹੜੇ ਚਾਰ ਪੰਜ ਹਲਕੇ ਸੀ ਉਹ ਖਾਲੀ ਸੀ, ਨੇਤਾਹੀਣ ਹਲਕੇ, ਜਿੱਥੇ ਕੋਈ ਸਾਡਾ ਆਗੂ ਪ੍ਰੋਪਰ ਨਹੀਂ ਸੀਗਾ ਤਕੜਾ, ਉਸ ਕਰਕੇ ਵੀ ਸਾਨੂੰ ਬਹੁਤ ਵੱਡਾ ਲੋਸ ਪਿਆ ਸਾਡਾ। ਦੇਖੋ ਤੁਸੀਂ, ਸੰਗਰੂਰ ਦੀ ਸਭ ਤੋਂ ਮਤਲਬ ਘੱਟ ਵੋਟਾਂ ਨਾਲ ਅਸੀਂ ਸੰਗਰੂਰ ਹਾਰੇ ਹਾਂ, ਪਰ ਸੰਗਰੂਰ ਦੇ ਵਿੱਚ ਸਰਦਾਰ ਸੁਰਿੰਦਰਪਾਲ ਸਿੰਘ ਸਿਵਿਆ ਜੀ ਨੇ ਵੀ ਵਾਗਡੋਰ ਸਾਂਭੀ, ਉਹਨਾਂ ਦਾ ਸਾਨੂੰ ਬੜਾ ਲਾਹਾ ਮਿਲਿਆ, ਬੜਾ ਫਾਇਦਾ ਹੋਇਆ। ਬਲਾਕ ਭਵਾਨੀਗੜ੍ਹ ਦੇ ਵਿੱਚ ਅਸੀਂ ਦੱਬ ਕੇ ਕੰਮ ਕੀਤਾ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਇੱਥੇ, ਕਿਉਂਕਿ ਪਹਿਲਾਂ ਮੈਂ ਕਦੇ ਇਸ ਤਰ੍ਹਾਂ ਆਪਣੇ ਬੰਦਿਆਂ ਦੇ ਵਰਖਲਾਫ ਨਹੀਂ ਮੈਂ ਬੋਲਿਆ, ਪਰ ਜਿਹੜੇ ਲੋਕ ਜਿਨ੍ਹਾਂ ਨੇ ਸੱਤਾ ਦਾ ਆਨੰਦ ਮਾਣਿਆ, ਕੁਰਸੀ ਤੇ ਬੈਠੇ, ਸਾਡੇ ਜਿਵੇਂ ਆਪਾਂ ਬਲਵਿੰਦਰ ਘਾਬਦੀਆ ਜੀ ਦੀ ਗੱਲ ਕਰੀਏ, ਉਹਨਾਂ ਦੀ ਧਰਮ ਪਤਨੀ ਨਗਰ ਕੌਂਸਲ ਦੇ ਪ੍ਰਧਾਨ ਸੀ, ਹੁਣ ਸਸਪੈਂਡ ਚੱਲ ਰਹੇ ਨੇ। ਉਹਨਾਂ ਨੇ ਮਤਲਬ ਇੱਕ ਮੀਟਿੰਗ ਸੱਦੀ ਕਾਂਗਰਸ ਦਾ ਨਾਂ ਲੈ ਕੇ, ਕਾਂਗਰਸ ਦਾ ਨਾਂ ਲੈ ਕੇ ਜਦੋਂ ਮੀਟਿੰਗ ਸੱਦੀ ਤਾਂ ਠੀਕ ਹੈ, ਕਾਂਗਰਸ ਦੇ ਜਿਹੜੇ ਜੁਝਾਰੂ ਵਰਕਰ ਆ ਉਹ ਸਾਰੇ ਨੇ ਆਉਣਾ ਹੁੰਦਾ ਹਨਾ, ਪਰ ਉਹਦੇ ਵਿੱਚ ਤੁਸੀਂ ਦੇਖੋ ਵੀ ਦੋ ਦੋ ਕੁ ਬੰਦਿਆਂ ਤੋਂ ਸਿਵਾ ਕੋਈ ਬੰਦਾ ਨਹੀਂ ਬੋਲਿਆ। ਉਹਨਾਂ ਨੇ ਟਾਰਗੇਟ ਆਪਣੇ ਬੰਦਿਆਂ ਤੇ ਸ਼ੁਰੂ ਕਰ ਲਿਆ, ਕਿਉਂਕਿ ਮੈਨੂੰ ਲੱਗਦਾ ਵੀ ਮੇਰੇ ਤੇ ਕੀਤਾ, ਮੈਨੂੰ ਲੱਗਦਾ ਵੀ ਉਹਨਾਂ ਨੇ ਮੇਰੇ ਤੇ ਕੀਤਾ ਜੀ। ਦੇਖੋ ਜੀ, ਕਈ ਸਾਡੇ ਬਲਾਕ ਦੇ ਇਹੋ ਜਿਹੇ ਲੀਡਰ ਨੇ ਜੀ, ਉਹ ਜੀ ਭੱਜ ਕੇ ਬਿਨ ਬੁਲਾਏ ਚਲੇ ਜਾਂਦੇ ਨੇ, ਐਂ ਕਰਦੇ ਨੇ, ਪਾਰਟੀ ਦੇ ਲਈ ਅੱਗੇ ਹੋ ਜਾਂਦੇ ਨੇ, ਅਸੀਂ ਰਿਸਪੈਕਟਡ ਲੋਕ ਹਾਂ, ਸਾਨੂੰ ਤਾਂ ਕੋਈ ਬੁਲਾਊਗਾ ਅਸੀਂ ਤਾਂ ਜਾਵਾਂਗੇ। ਇਹ ਗੱਲਾਂ ਕੀਤੀਆਂ ਸੀ, ਤੁਸੀਂ ਵੀ ਉਹ ਸੁਣਿਆ ਹੋਣਾ ਮੂਵੀ ਦੇ ਵਿੱਚ। ਪਰ ਜਿਹੜੇ ਉਹ ਲੋਕ ਨੇ ਬਾਈ ਜੀ, ਤੁਸੀਂ ਇਹ ਦੇਖੋ, ਲੋਕਾਂ ਨੂੰ ਦੁਰ ਫਿੱਟੇ ਮੂੰਹ ਇਹੋ ਜਿਹੇ ਬੰਦਿਆਂ ਦੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਲਈ ਕੋਈ ਕੰਮ ਨਹੀਂ ਕੀਤਾ, ਘਰੇ ਜਾ ਕੇ ਸੌਂ ਗਏ। ਸਾਡੇ ਰਾਮ ਭਰਾ ਸਰਪੰਚ ਨੇ ਭਰਾਜ ਪਿੰਡ ਤੋਂ ਅਤੇ ਇੱਕ ਬਾਜਵਾ ਸਾਹਿਬ ਨੇ, ਹਰਪ੍ਰੀਤ ਬਾਜਵਾ ਜੀ, ਇਹਨਾਂ ਦੇ ਘਰੇ ਗਏ। ਤੁਸੀਂ ਇਹ ਦੇਖੋ ਵੀ ਬਲਾਕ ਪ੍ਰਧਾਨ ਦਾ ਪਤੀ ਘਰੇ ਸੁੱਤਾ ਪਿਆ, ਇਲੈਕਸ਼ਨ ਚੱਲ ਰਹੀ ਹੋਵੇ, ਤੇ ਉਹ ਕਹਿੰਦਾ ਜੀ ਦੇਖੋ ਜੀ ਖਹਿਰਾ ਸਾਹਿਬ ਤਾਂ ਜਿੱਤਦੇ ਨਹੀਂ, ਜਿੱਤੂ ਤਾਂ ਸਿਮਰਨਜੀਤ ਮਾਨ। ਵੀ ਜਿਹੜੇ ਲੋਕ ਏਡੀ ਘਟੀਆ ਸ਼ਬਦਾਵਲੀ ਵਰਤਦੇ ਆ, ਏਡੀ ਘਟੀਆ ਪਾਰਟੀ ਦੇ ਪ੍ਰਤੀ ਸੋਚ ਰੱਖਦੇ ਆ।